ਪੁਲਿਸ ਹਿਰਾਸਤ ਦੇ ਵਿੱਚ ਖੜੀਆਂ ਦੋ ਮਹਿਲਾਵਾਂ ਤੇ ਬੰਦੇ ਜਿਨ੍ਹਾਂ ਦੀ ਕਰਤੂਤ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਅਮਲਸਰ ਦੇ ਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ حاصل ਹੋਈ ਹੈ ਜਦ ਪੁਲਿਸ ਨੇ ਇੱਕ ਪਰਿਵਾਰ ਦੇ ਤੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ 10 ਪਿਸਤੋਲਾਂ ਤੇ 2 ਕਿਲੋ ਹੈਰੋਇਨ ਬਰਾਮਦ ਹੋਈ ਹੈ ਤਾਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਛਾਪੇ ਮਾਰੀ ਕਰਕੇ ਪਰਿਵਾਰ ਦੇ ਤੇ ਲੋਕ ਕਾਬੂ ਕੀਤੇ ਜਿਨ੍ਹਾਂ ਚੋਂ ਦੋ ਮਹਿਲਾਵਾਂ ਤੇ ਇੱਕ ਵਿਅਕਤੀ ਸ਼ਾਮਲ ਹੈ ਇਹਨਾਂ ਦੇ ਕੋਲੋਂ 10 ਪਿਸਤੌਲ ਤੇ 2 ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਡਰੋਨ ਦੇ ਜ਼ਰੀਏ ਹੈਰੋਇਨ ਦੀ खेਪ ਪਾਕਿਸਤਾਨ ਤੋਂ ਮੰਗਵਾਈ ਜਾ ਰਹੀ ਸੀ ਇਸ ਦੇ ਨਾਲ ਪੁਲਿਸ ਦਾ ਕਹਿਣਾ ਹੈ ਕਿ ਗ੍ਰਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਕੁਲਜੀਤ ਕੌਰ, ਰਾਜਵੀਰ ਕੌਰ ਤੇ ਤਰਮਪ੍ਰੀਤ ਸਿੰਘ ਦੇ ਵਜੋਂ ਹੋਈ ਹੈ ਜਦਕਿ ਇਹਨਾਂ ਦੇ ਬਾਕੀ ਸਾਥੀ ਬੱਬੀ ਮਿਸਤਰੀ, ਅਰਸ਼ਦੀਪ ਸਿੰਘ ਉਰਫ ਬਾਬਾ ਤੇ ਮਨਪ੍ਰੀਤ ਸਿੰਘ ਉਰਫ ਕਾਲੂ ਨੂੰ ਗ੍ਰਫਤਾਰ ਕਰਨਾ ਬਾਕੀ ਹੈ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਕੋਲ ਪਰसों ਹੀ ਡਰੋਨ ਦੇ ਰਾਹੀਂ ਹੈਰੋਇਨ ਦੀ ਖੇਪ ਪਾਈ ਸੀ ਉਸ ਤੋਂ ਬਾਅਦ ਪੁਲਿਸ ਨੇ ਛਾਪੇਮਾਰੀ ਕਰਕੇ ਇਹਨਾਂ ਤੋਂ ਡਰੋਨ ਦੀ ਇਹ ਖੇਪ ਬਰਾਮਦ ਕੀਤੀ ਹੈ ਤੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਦੱਸਿਆ ਗਿਆ ਹੈ ਕਿ ਰਾਜਵੀਰ ਕੌਰ ਦੇ ਘਰੋਂ 10 ਪਿਸਤੋਲੇ ਅਤੇ 1 ਕਿਲੋ ਹੈਰੋਇਨ ਤੇ ਕੁਲਜੀਤ ਕੌਰ ਦੇ ਘਰੋਂ 1 ਕਿਲੋ ਹੈਰੋਇਨ ਬਰਾਮਦ ਹੋਈ ਹੈ ਪੁਲਿਸ ਨੇ ਦੱਸਿਆ ਕਿ ਫਲ ਹਾਲ ਅਨੁਸਾਰ ਇਹਨਾਂ 'ਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਹੀ ਸਵੇਰੇ ਅਸੀਂ ਪੀਐਸ ਘਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ 'ਚ ਦੋ 10 ਪਿਸਟਲਸ ਤੇ 2 ਕਿਲੋਗ੍ਰam ਹੈਰੋਇਨ ਸਮੇਤ ਦੋ ਲੇਡੀਆਂ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਸਾਨੂੰ ਇੱਕ ਗੁਪਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਰਾਜਵੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ ਧਰਮਪ੍ਰੀਤ ਸਿੰਘ ਉਰਫ ਧਮੂ ਪੁੱਤਰ ਦਲਬੀਰ ਸਿੰਘ ਇਹਨਾਂ ਦੇ ਘਰੇ ਹੈਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ ਤਾਂ ਸਾਡੀਆਂ ਟੀਮਸ ਤੁਰੰਤ SHU ڪرੰਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੇ ਉੱਥੇ ਮੌਕੇ ਤੇ ਤੇ 2 ਕਿਲੋ ਹਿਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 30 ਬੋਰ ਦੇ BX5 ਪਿਸਟਲਸ ਪਾਕਿਸਤਾਨੀ ਮੇਡ ਤੇ ਫਿਰ ਸਾਡੇ ADSP ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫ਼ਤੀਸ਼ ਅਸੀਂ ਚੱਲ ਸਾਡੀ ਚੱਲ ਰਹੀ ਹੈ FIR ਨੰਬਰ 60 ਅਸੀਂ ਅੰਡਰ NDPS ਐਕਟ ਆਰਟੈਕ PS ڪرੰਡਾ ਵਿਖੇ ਰਜਿਸਟਰ ਕਰ ਲਿਆ ਡਰਗਮਨੀ ਨਹੀਂ ਹੈ 20000 ਰੁਪਿਆ ਡਰਗ ਮਨੀ ਹੈਗੀ ਹੈ ਸਾਡੇ ਇਹਦੇ ਵਿੱਚ ਜੀ ਐਦਾਂ ਹੋਇਆ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਫੀਮ ਫੜੀ ਹੈ ਕੱਲ ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇਤਾਏ ਦੇ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹਿਰੋਇਨ ਤੇ ਆਪਣਾ ਹਮਜ਼ ਮੰਗਾਂਦੇ ਸੀਗੇ ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਗਨੀ ਦੇ ਨੇੜੇ ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਆ ਹਮਸ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਲੈ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਅਸੀਂ ਉਹ ਪਤਾ ਕਰ ਰਹੇ ਹਾਂ ਇਹ ਗੈਂਗਸਟਰ ਦਾ ਸਪੋਰਟ ਕਿਸੇ ਦਾ ਜੀ ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ ਉਹ ਗੈਂਗਸਟਰ ਟਾਈਪ ਬੰਦੇ ਸੀਗੇ ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛਗਿੱਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਹੈ ਉਹ ਸੀਗੇ ਬੰਦੇ ਜਿਹੜਾ ਕੋਲ ਪਹਿਲਾਂ ਵੀ ਪਿਸਟਲ ਦੀ ਡਿਲੀਵਰੀ ਕੀ ਕੀ ਮੇਚਦੇ ਨੇ ਜੀ ਸਰ ਪਿਸਟਲਸ ਤੇ ਕੀ ਇਹਦਾ ਪ੍ਰਾਈਸ ਉਹਦਾ ਦੱਬੇ ਸਾਨੂੰ ਦੱਸੋ ਜਿਹਦੇ ਬਾਰੇ ਇਹ ਪੀਐਕਸ 5 ਪਿਸਟਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈਗ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ ਪਾਕਿਸਤਾਨੀ ਮੇਡ ਪਿਸਟਲ ਹੈਗੀ ਹਾਂ ਕਾਫੀ ਮੈਂ ਪਾਕਿਸਤਾਨ ਤੋਂ ਸਿਰਫ ਕਾਫੀ ਮਹਗੇ ਬਿਜ਼ਨਸ ਨੇ ਜੀ ਸਰ ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੈਡੀਬੋਰਡ ਦੇ ਪਿਸਟਲ ਨੇ ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਇਹ ਡਰੋਨ ਨਹੀਂ ਸਰ ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੋ ਰਹੀ ਹੁੰਦੀ ਹੈ ਸਾਰਕਸਾ ਕਦੋਂ ਆਈ ਸੀ ਕਨਸਾਈਨਮੈਂਟ ਡਰੋਨ ਰਾਹੀਂ ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀ ਕਿ ਇਹ ਸਾਰੀ ਚੀਜ਼ ਦੀ ਤੇ ਕੱਲ ਤਰਨਤਰਨ ਪੁਲਿਸ ਦੀ ਛਾਪਾ ਮਾਰੀ ਤੋਂ ਬਾਅਦ ਸਾਡੀ ਟੀਮ ਵੀ ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ। ਤਰਮ ਤਰਮਪ੍ਰੀਤ ਸਿੰਘ ਤੇ ਰਾਜਵੀਰ ਪਰ ਮਾ ਬੇਟਾ ਨੇ ਤੇ ਜਿਹੜੇ ਕੁਲਜੀਤ ਕੌਰ ਨੇ ਐ ਵਾਈਫ ਆਫ ਸੁਖਿੰਦਰ ਸਿੰਘ ਐ ਕੌਣ ਹੈ ਕੀ ਉਹਨਾਂ ਦੇ ਪਿੰਡ ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ ਲਈਏ ਚਾਚੇ ਤਾਏ ਦੀ ਨੇ ਸਾਰੇ ਤੇ ਪਰਿਵਾਰੀਆ ਹਾਂਜੀ ਪਰਿਵਾਰੀਆ ਪੁਰਾਣਾ ਤਸਕਰ ਪਰਿਵਾਰ ਹੈ ਇਹਨੇ ਕਹੇ ਦੀ ਗਰਲਫ੍ਰੈਂਡ ਦੀ ਇੱਥੇ ਵਾਲੀ ਗੱਲ ਸੌਣੇ ਆ ਨਹੀਂ ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਡ ਸੀਗੇ ਇਹ ਸਾਰਾ ਜਿਵੇਂ ਹੈਗਾ ਜਿਵੇਂ ਕਹਿ ਸਕਦੇ ਆ ਪੂਰਾ ਟੱਬਰ ਜਿਹੜੇ ਆਸੇ ਪਾਸੇ ਦੇ ਗੋਲਦੀ ਪਿੰਡ ਹਾਂਜੀ ਹਾਂਜੀ ਜੀ ਉਹਦੇ ਤੇ ਵੀ ਆ ਜੀ ਗਰਲਫ੍ਰੈਂਡ ਦਾ ਨਾਮ ਹੈਗਾ ਜੀ ਕੁਲਜੀਤ ਕੌਰ ਜਿਹੜੀ ਹੈਗੀ ਆ ਜੀ ਉਹਦੀ ਗਰਲਫ੍ਰੈਂਡ ਹੈ ਸੈਟਿੰਗ ਹੈ ਦੀ ਆ ਜੀ ਉਹ ਗਰਲਫ੍ਰੈਂਡ ਉਹ ਉਹਦੇ ਨਾਲ ਦੀ ਸੈਟਿੰਗ ਸੀ ਉਹ ਵੀ ਨਾਲ ਰਹਿੰਦੀ ਸੀ ਨਹੀਂ ਸੈਟਿੰਗ ਦਾ ਨਾਟ ਐਨ ਅਪਰੋਪਰੀਏਟ ਵਰਡ ਉਹਦੇ ਮਤਲਬ ਇਦਾਂ ਸੀਗਾ ਕਿ ਨਹੀਂ ਨਹੀਂ ਬਹੁਤ ਸੀਗੀ ਨਾ ਜੀ ਉਹ ਸੀ ਬਾਸ ਐਕਟਿਵਲੀ ਇਨਵੋਲਡ ਵਿਦ ਜੀ ਮੀਡੀਆ ਦੀ ਸੈਟਿੰਗ ਜੀ ਜੀ ਅਸਰ ਇਹ ਜਿਸ ਤਰੀਕੇ ਨਾਲ ਕੰਡਾ ਪੁਲਿਸ ਸਟੇਸ਼ਨ ਉੱਤੇ ਬਹੁਤ ਵਧੀਆ ਕੰਮ ਕੀਤਾ ਗਿਆ ਪਹਿਲਾਂ ਵੀ ਕੱਲ੍ਹ ਵੀ ਕੀ ਸਮਝੋ ਕਿੰਨਾ ਕਿ ਇਹ ਚੈਲੈਂਜਿੰਗ ਜੌਬ ਹੈ ਕੈਨੇਡਾ ਪੁਲਿਸ ਦੇ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਸਾਹਿਬ ਗੌਰਵਦੀ ਅਦਲ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਇਹਨੂੰ ਅਸੀਂ ਹੁਣ ਪੰਜਾਬ ਚ ਨਸ਼ਿਆਂ ਨੂੰ ਜੜ ਤੋਂ ਮੁਕਾ ਦੇਣਾ ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਵਿਧਾਤੀ ਪੁਲਿਸ ਦੀ ਉਹਦੇ ਚ ਇੱਕ ਕੰਪੋਨੈਂਟ ਹੈਗਾ ਜੀ ਕੈਨੇਡਾ ਪੁਲਿਸ ਸਟੇਸ਼ਨ ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਿਸ ਨੇ ਤੇ ਇੱਥੇ ਤੋਂ ਅਸੀਂ ਸਮਝਦੇ ਹਾਂ ਕਿ ਦਿਸ ਇਜ਼ ਦਾ ਸਟਾਰਟ ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸਡ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ ਨਹੀਂ ਜੀ ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ ਚੋਂ ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲ੍ਹਾਂ ਚ ਨੇ ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ ਜਿਹੜੀ ਵੀ ਇਨਫਰਮੇਸ਼ਨ ਸਾਡੇ ਕੋਲ ਆ ਰਹੀ ਹੈ ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵਧ ਰਿਹਾ ਤੇ ਸਾਡਾ ਜਿਹੜਾ ਮੋਰਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ ਅਸੀਂ ਪੂਰੇ ਕਾਫੀ ਹਾਈ ਮੋਰਲ ਨਾ ਸੀ ਕੰਮ ਸਰ ਲੇਡੀਜ਼ ਨੂੰ ਕਿਉਂ ਅੱਗੇ ਲੰਘਾ ਦਿੱਤਾ ਕਿ ਸ਼ੱਕ ਨਾ ਪੈ ਸਕੇ ਦੇਖੋ ਜੀ ਇਹ ਤਫਤੀਸ਼ ਦਾ ਪਾਰਟ ਹੈ ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋ ਡਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਯਾ ਇਹ ਆਪ ਹੀ ਤਸਕਰੀ ਚ ਇਨਵੋਲ ਸੀ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਤਿੰਨ ਕਨਸਾਈਨਮੈਂਟਸ ਆਲਰੇਡੀ ਅਨੌਨਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ ਸਰ ਇਹ ਜਿਹੜਾ ਜਿਹੜੇ ਕੇਸ ਇਹਦੇ ਵਿੱਚ ਕਿੰਨੇ ਬੰਦੇ ਨਾਮਿਨੇਟ ਕਿਤੇ 6 ਹੀ ਨੇ ਇਸ ਤੋਂ ਇਲਾਵਾ ਇਹਦੇ ਵਿੱਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੀ ਤਿੰਨ ਬੰਦੇ ਜਿਹੜੇ ਅਸੀਂ ਹੋਰ ਨਾਮਿਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ ਬਟ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਤਲਬੀਰ ਸਿੰਘ ਨੇ ਨਾਮਿਨੇਟ ਕੀਤਾ ਜੀ ਇਹਦੇ ਵਿੱਚ ਜਿਹੜਾ ਦਲਬੀਰ ਸਿੰਘ ਹੈ ਉਹ ਹਜੇ ਨਾਮਿਨੇਟਡ ਨਹੀਂ ਹੈ ਜੀ ਉਹਦੇ ਦੀ ਜੀ ਪੁੱਛਗਿੱਛ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ ਜੇ ਰੋਲ ਹੋਏਗਾ ਜੀ ਸਾਰਿਆਂ ਨੂੰ ਅਸੀਂ ਨਾਮਿਨੇਟ ਕਰਕੇ ਵੀ ਵਿਲ ਅਰੈਸਟ ਕਰਕੇ ਇਹਨੂੰ ਕਿੰਨੀ ਵੱਡੀ ਕਾਮਯਾਬੀ ਸਮਝੋ ਬਹੁਤ ਵੱ ਦੇਖੋ ਜੀ ਇਹ ਜਿਹੜੀ ਆ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿੱਲੇ ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ ਜਿਹੜੇ ਨਸ਼ਾ ਕਰ ਰਹੇ ਨੇ ਮਜਬੂਰੀ ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਚ ਰੀਹੈਬਿਲੀਟੇਸ਼ਨ ਸੈਂਟਰ ਚ ਭੇਜਾਂਗੇ ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ ਦੂਸਰਾ ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ ਚ ਜਾਣੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਚਾ ਰਹੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ ਅਸੀਂ ਜਲਦੀ ਹੀ ਇਹ ਵੀ ਆਈਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ ਤਾਂ ਕਿ ਜਿਹੜੇ ਮਾੜੇ ਅੰਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਲਾਂਗੇ ਜੀ ਅਸੀਂ ਇੰਟਰੋਗੇਸ਼ਨ ਚੱਲ ਰਹੀ ਹੈ ਸਾਡੀ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋ ਰਹੀਆਂ ਸੀਗੀਆਂ ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ that is matter of investigation ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫ਼ਤੀਸ਼ ਕਰਕੇ ਕੁਝ ਕਰਾਂਗੇ ਇਹਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਹੈ ਆਪਾਂ ਨੂੰ ਪੇਸ਼ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਗੇ ਤਿੰਨ ਚਾਰ ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਂਗੇ ਜੀ ਤਾਂ ਕਿ ਇਹਨਾਂ ਤੋਂ ਪ੍ਰੋਪਰਲੀ ਪੁੱਛਗਿੱਛ ਕਰ ਸਕੀਏ ਸਰ ਇਹ ਕਮਲਜੀਤਪਾਲ ਦੇ ਜਿਹੜੇ ਸਾਥੀ ਆ ਰਹੇ ਕਿਦੋਂ ਤੱਕ ਤੁਹਾਨੂੰ ਧਿਆਨ ਦੇਣ ਦਾ ਸੰਭਾਵਨਾ ਦੇਖੋ ਜੀ ਅਮਰਿਤਪਾਲ ਦਾ ਕੇਸ ਜਿਹੜਾ ਸੀਗਾ ਉਹਦੇ ਚ ਸਾਡੇ ਹੈੱਡਕੁਆਰਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ 39 ਨੰਬਰ ਐਫ ਆਈ ਆਰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਤਾਂ ਕਿ ਉਹ ਜਿਹੜੀ ਲਾਫੁਲ ਇਨਵੈਸਟੀਗੇਸ਼ਨ ਲਾਫੁਲ ਕੋਰਸ ਆਫ ਐਕਸ਼ਨ ਹੈ ਉਹ ਅਸੀਂ ਅੱਗੇ ਪੂਰਾ ਕਰਾਂਗੇ ਉਹ ਅਸੀਂ ਤਫਤੀਸ਼ ਖਤਮ ਕਰਾਂਗੇ ਜਿਹੜੀ ਪ੍ਰੋਸੈਸ ਨੂੰ ਥੋੜਾ ਜਿਹਾ ਟਾਈਮ ਲੱਗੇ। ਯਾਦ ਰੱਖੀ ਕਿ ਦੋਨੋਂ ਕੰਮੀ ਜਾ। ਦੇਖੋ ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ ਉਹਨਾਂ ਦੀ ਅਰੈਸਟ ਪੈ ਰਹੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਉਹ ਅਸੀਂ ਸ਼ੇਅਰ ਕਰਾਂਗੇ ਕਿੰਨੇ ਦਰਸਪੈਚ ਕੀਏ ਨੇ ਦੇਖੋ ਜੀ ਹੁਣ ਤੱਕ 4 ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਸ ਪਰ ਲਾ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਸ ਵੀ ਮੁਕੰਮਲ ਕਰ ਸਰ ਇਹ ਟੋਟਲ ਕਿੰਨੇ ਬੰਦੇ ਜਿਹੜਾ ਤੇ ਐਨਐਸਏ ਹਟਈਏ ਤੇ ਕਦੋਂ ਤੱਕ ਨਾਂ ਦੀ ਉਮੀਦ ਜਾਈ ਦੇਖੋ ਜੀ 10 ਬੰਦੇ ਟੋਟਲ ਨੇ ਜਿਹੜਾ ਤੇ ਐਨਐਸਏ ਲੱਗੀ ਹੈ ਇਹ ਸਾਰਿਆਂ ਨੂੰ ਪਤਾ ਹੈ ਹੌਲੀ ਹੌਲੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ ਤੁਹਾਨੂੰ ਪਤਾ ਹੈ ਖਤਮ ਹੋਰੀ ਹੈ ਜਿਵੇਂ ਜਿਵੇਂ ਹੁੰਦਾ ਜਾਏਗਾ ਅਸੀਂ ਤੁਹਾਡੇ ਨਾਲ ਅਪਡੇਟ ਸ਼ੇਅਰ ਤੇ ਹੁਣ ਇੱਥੇ ਅਮਰ ਸਿੰਘ ਜਿਸ ਦਾ ਟੀਮਾ ਕਿੰਨੀ ਹੈ ਤੁਹਾਡੀ ਟੀਮਾ ਗਈ ਹੈ ਜੀ ਉੱਥੇ ਜੀ ਗਈਆਂ ਹੋਈਆਂ ਜੀ ਤੇ ਕਦੋਂ ਤੱਕ ਨਾਲ ਦੀ ਉਮੀਦ ਹੈ ਸਰ ਉਹ ਤੁਹਾਨੂੰ ਸ਼ੇਅਰ ਕਰ ਦਾਂਗੀ ਜੀ ਇੰਡਿਊ ਕੋਰਸ ਆਫ ਟਾਈਮ ਸਭ ਕੁਝ ਸ਼ੇਅਰ ਕਰ ਦਾਂਗੀ। ਦਰ ਤਰ ਤਰ ਵਾਲਾ ਜਦੋਂ ਸੀ ਕੇਸ ਐਸਨਰ ਰਿਲੇਟਡ ਜਿਹੜਾ ਕਿ ਆ ਵੀ ਉਹ ਕੱਲ ਹੀ ਹੋਇਆ ਉਹ ਜਿਹੜੀ ਸਾਰੀ ਗੱਲ ਹੀ ਹੋਇਆ ਜੀ ਕੇਸ ਰਜਿਸਟਰ ਓਕੇ ਉਹਨਾਂ ਦਾ ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਆ ਉਸ ਤੋਂ ਬਾਅਦ ਇਹ ਸਾਡੀ ਸੈਪਰੇਟ ਇਨਫੋਰਮੇਸ਼ਨ ਸੀਗੀ ਜੀ ਸਾਡੇ ਕਿਉਂਕਿ ਵੀ ਡੀਸੀ ਇਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀਆਂ ਆ ਸਾਡੇ ਜਿਹੜਾ ਲੋਕਲ ਇਨਫੋਰਮੇਸ਼ਨ ਸਿਸਟਮ ਹੈਗਾ ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਆ ਲੋਕਾਂ ਨੇ ਹੀ ਸਾਨੂੰ ਇਨਫੋਰਮ